ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਇਕਾਈ ਕੋਟਲੀ ਸਰੂਖਾਂ ਵਿਖੇ ਪ੍ਰਧਾਨ ਗੁਰਵਿੰਦਰ ਸਿੰਘ ਦੀ ਅਗਵਾਈ ਵਿੱਚ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਉਹਨਾਂ ਬੋਲਦਿਆਂ ਹੋਇਆਂ ਖੱਟੜ ਅਤੇ ਮੋਦੀ ਸਰਕਾਰ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ। ਨਾਲ ਹੀ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰਨ ਦੇ ਵਿਰੋਧ ਵਿੱਚ ਮੋਦੀ ਅਤੇ ਖੱਟੜ ਦਾ ਪੁਤਲਾ ਵੀ ਸਾੜਿਆ। ਤੁਸੀਂ ਵੀ ਸੁਣੋ ਗੁਰਵਿੰਦਰ ਸਿੰਘ ਵੱਲੋਂ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਕੀ ਕੀ ਕਿਹਾ।
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਕੋਟਲੀ ਸਰੂਖਾਂ ਦੀ ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੇ ਹੱਕਾਂ ਦੀ ਖਾਤਰ ਬਾਰਡਰਾਂ ਤੇ ਬੈਠੀ ਸੰਗਤ ਉੱਤੇ ਜੋ ਮੋਦੀ ਸਰਕਾਰ ਨੇ, ਖੱਟੜ ਸਰਕਾਰ ਨੇ ਤੇ ਭਗਵੰਤ ਮਾਨ ਸਰਕਾਰ ਨੇ ਰਲ ਕੇ ਜੋ ਇੱਕ ਸਾਜ਼ਿਸ਼ ਬਣਾ ਕੇ ਲਾਠੀ ਚਾਰਜ ਕੀਤਾ ਵਾ, ਅੱਥਰੂ ਗੈਸ ਦੇ ਗੋਲੇ ਵਰਤਾਏ ਜਾ ਰਹੇ ਆ, ਜੋ ਕਿ ਆਪਣੀਆਂ ਹੱਕੀ ਮੰਗਾਂ ਜੋ ਪਿਛਲੇ ਅੰਦੋਲਨ ਦੌਰਾਨ ਸਰਕਾਰਾਂ ਮੰਨ ਕੇ ਤੇ ਮੁੱਕਰ ਚੁੱਕੀਆਂ ਵਾ, ਉਸ ਦੇ ਵਾਸਤੇ ਫਿਰ ਜੋ ਸੰਗਤਾਂ ਪਰਿਵਾਰਾਂ ਸਮੇਤ ਕਿਸਾਨ, ਮਜ਼ਦੂਰ, ਬੀਬੀਆਂ, ਭੈਣਾਂ, ਮਾਤਾਵਾਂ ਉੱਥੇ ਜਾ ਕੇ ਜੋ ਬੈਠੇ ਆ ਦਿੱਲੀ ਧਰਨੇ ਤੇ, ਤੇ ਅਗਾੜੀ ਜਿਹੜੇ ਬੈਰੀਕੇਡ ਲਾਤੇ ਆ, ਤੇ ਜੋ ਉੱਥੇ ਆਪਣੇ ਕਿਸਾਨ ਸ਼ਹੀਦ ਹੋਏ ਆ, ਜੋ ਕਿ ਖਨੌਰੀ ਬਾਰਡਰ ਤੇ ਨੌਜਵਾਨ ਦੀ ਜੋ ਸ਼ਹੀਦ ਹੋਇਆ ਵਾ, ਉਹ ਤੇ ਅੱਤਿਆਚਾਰ ਕਰਨ ਦੇ ਵਿਰੋਧ ਦੇ ਵਿੱਚ ਅੱਜ ਨਗਰ ਕੋਟਲੀ ਸਰੂਖਾਂ ਦੀ ਸੰਗਤ ਮੋਦੀ ਸਰਕਾਰ ਦਾ, ਖੱਟੜ ਸਰਕਾਰ ਦਾ ਵਿਰੋਧ ਕਰਦੇ ਹੋਏ ਕਾਲੀਆਂ ਝੰਡੀਆਂ ਨਾਲ ਤੇ ਪੁਤਲਾ ਫੂਕ ਰਹੇ ਆ। ਅਸੀਂ ਅਪੀਲ ਕਰਦੇ ਆ ਸਾਰੇ ਨਗਰ ਨੂੰ ਕਿ 2 ਦਿਨ ਜਿੰਨਾ ਚਿਰ ਆਪਣਾ ਮੋਰਚਾ ਨਹੀਂ ਫਤਿਹ ਹੁੰਦਾ, ਓਨਾ ਚਿਰ ਆਪਣੇ ਘਰਾਂ ਦੇ ਉੱਤੇ ਵੱਧ ਤੋਂ ਵੱਧ ਕਾਲੀਆਂ ਝੰਡੀਆਂ ਲਾਓ, ਇਹਨਾਂ ਦਾ ਰੋਸ ਮੁਜ਼ਾਹਰਾ ਕਰੀਏ, ਕਿਉਂਕਿ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਮਜ਼ਦੂਰਾਂ ਦੀ ਨਹੀਂ ਗੀ, ਇਹ ਲੜਾਈ ਹਰ ਇੱਕ ਵਰਗ ਦੀ ਆ, ਫਸਲਾਂ ਦੀ ਆ, ਨਸਲਾਂ ਦੀ ਆ। ਸੋ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਸਾਥ ਵੀ ਦਿਓ ਤੇ ਦਿੱਲੀ ਵੀ ਜਾਣਾ, ਜਿੱਦਾਂ ਵੀ ਆਪਾਂ ਵਾਰੀ ਬੰਨ੍ਹ ਲਈਏ 5-5 ਦਿਨ ਦੀ, ਤੇ ਸਾਰਿਆਂ ਨੇ ਜਾਣਾ ਵਾ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਲੈ ਲਾ ਮਣੀ ਭਾਬੀ ਕੋਲ, ਲੈ ਲਾਗੇ ਵੋਟ।
ਦੇਣੀ ਸਪੀਚ ਕੋਈ ਹੋਰ?
ਹਾਂ, ਉਹ ਭਾਬੀ ਕੋਲ ਲੈ ਲਾ, ਬੀਬੀਆਂ ਲੈ ਲਾ। ਲਾ ਕੇ ਆਇਆ ਫੋਨ। ਜਾ ਲਾਗੇ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ ਕਿ ਅੱਜ ਆਪਣਾ ਸਾਰਿਆਂ ਦਾ ਇੱਥੇ ਇਕੱਠੇ ਹੋ ਕੇ ਰੋਸ ਕਰਨ ਦਾ ਮਕਸਦ ਕੀ ਆ। 13 ਤਰੀਕ ਤੋਂ ਜੋ ਧਰਨਾ ਆਪਾਂ ਦਿੱਲੀ ਵਿਖੇ ਲਾਉਣਾ ਸੀ, ਸਰਕਾਰਾਂ ਨੂੰ ਇਹ ਤੋਂ ਪਹਿਲਾਂ ਹੀ ਸਾਰਾ ਕੁਝ ਦੱਸ ਦਿੱਤਾ ਗਿਆ ਸੀ ਵੀ 13 ਤਰੀਕ ਨੂੰ ਦਿੱਲੀ ਵਿੱਚ ਮੋਰਚਾ ਲੱਗਣਾ ਵਾ, ਪਰ ਸਰਕਾਰ ਨੇ ਐਨ ਮੌਕੇ ਉੱਤੇ ਬੈਰੀਕੇਡ ਲਾ ਕੇ ਸਾਰੀ ਜਥੇਬੰਦੀਆਂ ਨੂੰ ਸ਼ੰਭੂ ਬਾਰਡਰ ਉੱਤੇ ਰੋਕ ਲਿਆ ਤੇ ਉੱਥੇ ਅੰਨ੍ਹਾ ਅੱਤਿਆਚਾਰ ਹੋ ਰਿਹਾ ਵਾ, ਬੇਦੋਸ਼ੀਆਂ ਨੂੰ ਮਾਰਿਆ ਜਾ ਰਿਹਾ ਵਾ। ਜਾਂ ਕਿਸਾਨ ਬਿਲਕੁਲ ਸ਼ਾਂਤਮਈ ਮਾਰਚ ਕਰਨ ਲਈ ਉੱਥੇ ਗਏ ਸੀ, ਕਿਸੇ ਦਾ ਕੋਈ ਮਨੋਰਥ ਨਹੀਂ ਸੀ ਉੱਥੇ ਕੋਈ ਗੁੰਡਾਗਰਦੀ ਕਰਨ ਦਾ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਭੜਕਾਊ, ਪਰ ਸਰਕਾਰਾਂ ਨੇ ਵਿੱਚ ਆਪਣੇ ਗੁੰਡੇ ਭੇਜ ਕੇ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਨ ਵਾਸਤੇ, ਗੋਦੀ ਮੀਡੀਆ ਭੇਜ ਕੇ ਇਹਨਾਂ ਨੂੰ ਬਦਨਾਮ ਕਰਨ ਵਾਸਤੇ ਆਪਣੇ ਗੁੰਡੇ ਭੇਜੇ ਤੇ ਉਹਨਾਂ ਨੇ ਉੱਥੇ ਸਾਡੇ ਬੇਦੋਸ਼ੇ ਨੌਜਵਾਨ ਸ਼ੁਭਕਰਨ ਸਿੰਘ, ਜੋ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਉਹਨੂੰ ਸਿਰ ਵਿੱਚ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਤੇ ਸਾਡੇ ਸਾਰਿਆਂ ਦਾ ਅੱਜ ਇਕੱਠੇ ਹੋਣ ਦਾ ਮਕਸਦ ਇਹ ਵਾ ਕਿ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਪੰਜਾਬ ਸਰਕਾਰ ਇਹਦੇ ਵਿੱਚ ਡਟ ਕੇ ਫੈਸਲਾ ਕਰੇ ਤੇ ਹਰਿਆਣਾ ਸਰਕਾਰ ਦੇ ਜੋ ਵੀ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਉੱਤੇ ਕੇਸ ਦਰਜ ਹੋਵੇ, ਉਸ ਪਰਿਵਾਰ ਨੂੰ ਇਨਸਾਫ ਮਿਲੇ। ਇਸੇ ਤਰ੍ਹਾਂ ਹੀ ਮੋਰਚਾ ਚੱਲਦਾ ਰਹੂਗਾ ਤੇ ਸਾਰਿਆਂ ਨੂੰ ਅਪੀਲ ਆ ਕਿ ਆਪਣੇ ਘਰਾਂ, ਗੱਡੀਆਂ, ਸਕੂਟਰ, ਮੋਟਰਸਾਈਕਲਾਂ ਉੱਤੇ ਕਾਲੀਆਂ ਝੰਡੀਆਂ ਲਾ ਕੇ ਰੋਸ ਦਿਵਸ ਮਨਾਏ ਜਾਣ, ਜਿੰਨੀ ਦੇਰ ਤੱਕ ਸਰਕਾਰ ਉਸ ਨੂੰ ਸ਼ਹੀਦ ਕਰਾਰ ਦਾ ਦਰਜਾ ਨਹੀਂ ਦਿੰਦੀ। ਇਸੇ ਤਰ੍ਹਾਂ ਮੋਰਚਾ ਚੱਲਦਾ ਰਹੂਗਾ ਤੇ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੋ ਤੇ ਆਪਣਾ ਸਹਿਯੋਗ ਦਿਓ। ਇਹ ਕਿਸੇ ਇਕੱਲੇ ਦਾ ਮੋਰਚਾ ਨਹੀਂ ਜੇ। ਬਾਕੀ ਇੱਕ ਗੱਲ ਇਹ ਜੇ ਕਿ ਜੇ ਇਹ ਮੋਰਚਾ ਐਤਕੀਂ ਫੇਲ ਹੋ ਗਿਆ, ਅਸੀਂ ਲੋਕਾਂ ਨੇ ਪੈਰ ਪਿਛਾਂਹ ਕਰ ਲਏ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਦੇ ਵੀ ਸਿਰ ਨਹੀਂ ਚੁੱਕ ਸਕਦੀਆਂ। ਆਪਾਂ ਸਾਰੀ ਉਮਰ ਲਈ ਗੁਲਾਮ ਹੋ ਕੇ ਰਹਿ ਜਾਣਾ। ਲੋਕਾਂ ਨੂੰ ਅਜੇ ਸਮਝ ਨਹੀਂ ਆ, ਅਸੀਂ ਪਾਰਟੀਬਾਜ਼ੀ 'ਚ ਪਏ ਆ ਕਿ ਅਸੀਂ ਉੱਥੇ ਨਹੀਂ ਜਾਣਾ, ਸਾਨੂੰ ਕੀ ਹੋ ਜਾਊਗਾ, ਸਾਡੇ ਕੋਲ ਜ਼ਮੀਨ ਆ, ਸਾਡੇ ਬੱਚੇ ਬਾਹਰ ਗਏ ਆ। ਪਰ ਨਹੀਂ, ਇਹ ਬਿਲਕੁਲ ਨਹੀਂ ਜੇ ਹੋਣਾ। ਅਸੀਂ ਸਾਰਿਆਂ ਨੇ ਇੱਥੇ ਮਾਰੇ ਜਾਣਾ ਜੇ, ਸਾਡੀਆਂ ਕੋਈ ਜ਼ਮੀਨਾਂ ਨਹੀਂ ਬਚਣੀਆਂ, ਸਾਡੇ ਧੀਆਂ ਪੁੱਤਰ ਨਹੀਂ ਜੇ ਬਚਣੇ। ਇਸ ਕਰਕੇ ਸਾਰੇ ਜਾਣੇ ਇਕੱਠੇ ਹੋ ਕੇ, ਇਹ ਸਾਰਿਆਂ ਦਾ ਸਾਂਝਾ ਮੋਰਚਾ ਵਾ, ਵੱਧ ਚੜ੍ਹ ਕੇ ਉੱਥੇ ਪਹੁੰਚੋ ਤੇ ਉਸ ਬੱਚੇ ਸ਼ੁਭਕਰਨ ਨੂੰ ਇਨਸਾਫ ਦਿਵਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਟੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ, ਇਹ ਵੀ ਚੋਰ।
ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ, ਇਹ ਵੀ ਚੋਰ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ।